ACP India Dhuri YouTube, Facebook ਅਤੇ ਡਿਜੀਟਲ ਪੋਰਟਲ ਵੱਲੋਂ ਲੋਹੜੀ ਤੇ ਮਕਰ ਸੰਕ੍ਰਾਂਤੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮਾਲਵਾ ਫਰੈਂਡਸ ਵੈਲਫੇਅਰ ਸੁਸਾਇਟੀ ਧੂਰੀ ਵੱਲੋਂ ਡਾਟਰ ਡੇ ਬੜੀ ਧੂਮਧਾਮ ਨਾਲ ਮਾਲਵਾ ਖਾਲਸਾ ਸਕੂਲ ਧੂਰੀ ਵਿਖੇ ਮਨਾਇਆ ਗਿਆ। ਇਸ ਮੌਕੇ ਫਿਲਮੀ ਅਦਾਕਾਰਾ ਮੈਡਮ ਗੁਰਪ੍ਰੀਤ ਕੌਰ ਭੰਗੂ ਅਤੇ ਰਸੀਲਾ ਗਰੁੱਪ ਦੇ ਚੇਅਰਮੈਨ ਡਾਕਟਰ AR. Sharma ਅਤੇ ਮੈਨੇਜਿੰਗ ਡਾਇਰੈਕਟਰ ਪਰਸ਼ੋਤਮ ਕਾਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਸਮਾਜ ਸੇਵਕ ਸੁਰੇਸ਼ ਬਾਂਸਲ ਵੀ ਪਹੁੰਚੇ। ਸਾਡੇ ਸਹਿਯੋਗੀ ਨਰੇਸ਼ ਅੱਤਰੀ, ਸੋਹਨ ਲਾਲ ਦੀ ਰਿਪੋਰਟ ACP India Dhuri ਲਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਤੇ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ? ਰੌਲਾ ਪਾ ਕੇ ਦੱਸੋ, ਕਿਵੇਂ ਹੋ ਸਾਰੇ ਜਣੇ? ਠੰਡ ਲੱਗਦੀ ਹੈ ਲੱਗਦਾ, ਹੁਣ ਤਾਂ ਧੁੱਪ ਵੀ ਆ ਗਈ। ਸੋ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਪਰਿਵਰਤਨ ਸੰਸਥਾ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ, ਧੀਆਂ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਮੈਂ ਸਾਰੀ ਪਰਿਵਰਤਨ ਸੰਸਥਾ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੇ ਆਪਣੇ ਨੇ, ਅਸੀਂ ਵੀ ਤੁਹਾਡੇ ਸ਼ਹਿਰ ਦੀਆਂ ਧੀਆਂ ਗੀਆਂ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਸਰ ਡੀਪੀ ਸਰ, ਸੁੱਖੀ ਸਰ ਜੀ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਹੁਨਰ ਨੂੰ ਪਹਿਚਾਣਿਆ ਤੇ ਉਹਨਾਂ ਦੀ ਬਦੌਲਤ ਸਾਨੂੰ ਇੱਥੇ
ਥੋੜੇ ਸਮੇਂ ਦੇ ਵਿੱਚ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਡਮ ਗੁਰਪ੍ਰੀਤ ਭੰਗੂ ਜੀ ਪੰਜਾਬੀ ਸਿਨੇਮੇ ਦੇ ਉਹ ਕੱਦਾਵਰ ਐਕਟਰਸ ਨੇ, ਜਿਨ੍ਹਾਂ ਨੇ ਹਰ ਤਰ੍ਹਾਂ ਦੇ ਰੋਲ ਦੇ ਵਿੱਚ ਆਪਣਾ ਝੰਡਾ। ਅਰਜਨ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਸਵਾਗਤ ਕਰਦੇ ਹਾਂ। ਬਹੁਤ ਮਿਹਨਤੀ ਨੇ, ਬੋਗਰੇ ਸਕੂਲ ਦੇ ਵਿੱਚ ਇਹ ਬੱਚਿਆਂ ਨੂੰ ਤਿਆਰ ਕਰਦੇ ਆ ਬਾਈ ਜੁਝਾਰ ਸਿੰਘ ਜੀ।
ਮੈਡਮ ਗੁਰਪ੍ਰੀਤ ਕੌਰ ਭੰਗੂ ਜੀ, ਪੰਜਾਬੀ ਅਤੇ ਹਿੰਦੀ ਸਿਨੇਮਾ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ ਔਰ ਸਾਡੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਨੇ। ਤੋਂ ਲੈ ਕੇ ਕੰਨਿਆ ਕੁਮਾਰੀ ਤੱਕ 4700 ਕਿਲੋਮੀਟਰ ਸਫ਼ਰ 62 ਦਿਨਾਂ ਵਿੱਚ ਮੁਕੰਮਲ ਕਰਕੇ ਬਣਾਇਆ ਹੈ। ਤੀਜਾ ਰਿਕਾਰਡ ਇਹਦਾ ਚਾਰ ਯਾਤਰਾ, ਜਿਹੜੀ ਚਾਰ ਧਾਮ ਨੇ ਉਹਦੀ ਯਾਤਰਾ ਕਰਕੇ ਹੁਣ 2025 ਦੇ ਵਿੱਚ ਇਹਨੇ ਉਮਲਿੰਗਾ ਪਾਸ ਲੇਹ ਲਦਾਖ ਤੋਂ ਜਿਹੜਾ ਬਰਫੀਲੀ। ਭਾਈ ਮਰਦਾਨਾ ਜੀ ਸੰਗੀਤ ਅਕੈਡਮੀ ਵਾਲੇ ਬੱਚੇ ਵੀ ਆ ਜਾਣ। ਸਮਰਾਲਾ ਤੋਂ ਸਾਡੇ ਕੋਲੇ ਪਹੁੰਚੇ ਨੇ, ਜਿਹੜੇ ਐਂਟੀ ਕ੍ਰਾਈਮ ਸੈੱਲ ਵਿੱਚ ਮਹਿਲਾ ਵਿੰਗ ਦੀ ਚੇਅਰਪਰਸਨ ਨੇ। ਬਹੁਤ ਸਾਰੇ ਮੁਫਤ ਕੈਂਪ ਲਾਉਂਦੇ ਨੇ, ਬੇਸਹਾਰਾ ਦੀ ਮਦਦ ਕਰਦੇ ਨੇ, ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੇ ਨੇ ਅਤੇ 19 ਵਾਰ ਇਹਨਾਂ ਨੇ ਖੂਨਦਾਨ ਕੀਤਾ। ਅਮਰਤਾ ਪੁਰੀ ਜੀ।
ਹਾਂਜੀ ਹਾਂਜੀ ਮੈਡਮ, ਮੈਡਮ ਥੋੜਾ ਇੱਦਾਂ ਹੋ ਜਾਓ, ਖੁੱਲ੍ਹੇ ਹੋ ਜਾਓ ਜੀ। ਹਾਂਜੀ।
ਸਾਡੇ ਮਹਿਮਾਨ AR Sharma ji ਅਤੇ ਉਹਨਾਂ ਨਾਲ ਪਰਸ਼ੋਤਮ ਕਾਲਾ ਜੀ ਏਪੀ ਸੋਲਵੈਕਸ ਪਹੁੰਚੇ ਨੇ। ਬਹੁਤ ਬਹੁਤ ਸਵਾਗਤ ਜੀ। ਅਮਰਤਾਪੁਰੀ ਸਮਰਾਲਾ ਤੋਂ ਪਹੁੰਚ। ਭਾਰਤ ਜਿਹੜਾ ਹੈਗਾ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਆਪਦੇ ਸਾਈਕਲ ਦੇ ਉੱਪਰ ਸਫ਼ਰ ਕਰਦੇ ਹੋਏ ਵਰਲਡ ਰਿਕਾਰਡ ਬਣਾਇਆ ਔਰ ਇਹਦੇ ਲਈ ਤਾੜੀਆਂ ਦੀ ਆਵਾਜ਼ ਜਿਹੜੀ। ਤੁਸੀਂ ਸਾਰੇ ਵੀ ਇਸ ਸੰਸਥਾ ਦੇ ਮੈਂਬਰ ਬਣ ਸਕਦੇ ਹੋ। ਪਿੱਛੇ ਟੇਬਲ ਲੱਗਿਆ ਹੋਇਆ, ਇਹਨਾਂ ਬੱਚਿਆਂ ਲਈ ਤਾੜੀਆਂ ਜ਼ਰੂਰ ਮਾਰ ਦਿਓ ਜਿਨ੍ਹਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਨਾ ਕਮਾਇਆ। ਵਰਲਡ ਰਿਕਾਰਡ ਤੱਕ ਇਹ ਬੱਚੇ ਪਹੁੰਚੇ ਹੋਏ ਨੇ। ਪਰਮਾਤਮਾ ਇਹਨਾਂ ਨੂੰ ਹੋਰ ਸਿਹਤ
ਕੀ ਕਹਿਣਾ ਚਾਹੋਗੇ?
ਪਰਿਵਰਤਨ ਸੰਸਥਾ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਡਾਟਰਸ ਡੇ ਸੈਲੀਬ੍ਰੇਸ਼ਨ ਦਾ। ਮੈਂ ਦੇਖ ਰਿਹਾ ਕਿ ਪਿਛਲੇ ਕਈ ਸਾਲਾਂ ਤੋਂ ਇਹ ਸੰਸਥਾ ਡਾਟਰਸ ਡੇ ਸੈਲੀਬ੍ਰੇਟ ਕਰਦੀ ਹੈ, ਜਿੱਥੇ ਜਿਹੜੀਆਂ ਧੀਆਂ ਨੇ ਕਿਸੇ ਵੀ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤਾਂ ਕਿ ਹੋਰ ਬੇਟੀਆਂ ਨੂੰ ਵੀ ਇਨਕਰੇਜਮੈਂਟ ਮਿਲੇ, ਉਹ ਵੀ ਵੱਧ ਚੜ੍ਹ ਕੇ ਆਪਣੇ ਸਮਾਜ ਦੇ ਵਿੱਚ ਯੋਗਦਾਨ ਪਾਉਣ। ਦਰਅਸਲ 'ਚ ਸਾਡਾ ਸਮਾਜ ਸਦੀਆਂ ਤੋਂ ਪੁਰਸ਼ ਪ੍ਰਧਾਨ ਸਮਾਜ ਰਿਹਾ ਹੈ, ਲੇਕਿਨ ਉਹਦਾ ਇੱਕ ਕਾਰਨ ਸੀ ਕਿਉਂਕਿ ਉਸ ਵੇਲੇ ਮਸਲ ਪਾਵਰ ਦਾ ਜ਼ਮਾਨਾ ਸੀ। ਇਹ ਮੰਨਿਆ ਜਾਂਦਾ ਸੀ ਕਿ ਘਰ ਦੇ ਵਿੱਚ ਅਗਰ ਕੋਈ ਬਾਹਰ ਜਾਊਗਾ, ਕਮਾਊਗਾ, ਜਿਹਦੇ ਸਿਰ ਤੇ ਘਰ ਚੱਲੂਗਾ, ਤਾਂ ਉਹ ਆਦਮੀ ਹੀ ਹੈ, ਉਹੀ ਕਰ ਸਕਦਾ ਕੰਮ। ਲੇਕਿਨ ਅੱਜ ਯੁੱਗ ਪਰਿਵਰਤਿਤ ਹੋ ਚੁੱਕਿਆ ਹੈ।
ਹੁਣ ਬੇਟੀਆਂ ਬੇਟਿਆਂ ਦੇ ਮੁਕਾਬਲੇ ਕਿਸੇ ਲਿਹਾਜ਼ 'ਚ ਕਮ ਨਹੀਂ, ਘੱਟ ਨਹੀਂ ਹੈਗੀਆਂ ਉਹ। ਔਰ ਖਾਸ ਤੌਰ ਤੇ ਹੁਣ ਮਸਲ ਪਾਵਰ ਤੋਂ ਵੀ ਜ਼ਿਆਦਾ ਬ੍ਰੇਨ ਪਾਵਰ ਦਾ ਜ਼ਮਾਨਾ ਆ ਚੁੱਕਿਆ ਹੈ। ਤਾਂ ਬ੍ਰੇਨ ਦੇ ਲਿਹਾਜ਼ ਨਾਲ ਬੇਟੇ ਔਰ ਬੇਟੀ 'ਚ ਕੋਈ ਫਰਕ ਨਹੀਂ ਹੈ। ਬੇਟੀਆਂ ਬਹੁਤ ਅੱਗੇ ਵੱਧ ਰਹੀਆਂ ਨੇ ਔਰ ਕਈ ਫੀਲਡ ਤਾਂ ਐਸੇ ਨੇ ਜਿਸ ਦੇ ਵਿੱਚ ਲੇਡੀਜ਼ ਨੇ ਮੋਨੋਪੋਲੀ ਬਣਾਈ ਹੋਈ ਹੈ। ਜਿਸ ਤਰ੍ਹਾਂ ਆਪਾਂ ਨਰਸਿੰਗ ਪ੍ਰੋਫੈਸ਼ਨ ਲਾ ਲਓ, ਨਰਸਿੰਗ ਪ੍ਰੋਫੈਸ਼ਨ ਇੱਕ ਐਸਾ ਪ੍ਰੋਫੈਸ਼ਨ ਹੈ ਜਿਸ ਦੇ ਵਿੱਚ ਬੇਟੀਆਂ ਸਭ ਤੋਂ ਅੱਗੇ ਨੇ। ਸੋ ਅੱਜ ਕੋਈ ਐਸਾ ਕਿੱਤਾ ਨਹੀਂ ਹੈ, ਚਾਹੇ ਇੰਡਸਟਰੀਆਂ ਚਲਾਉਣੀਆਂ ਹਨ, ਮੇਰੀ ਆਪਣੀ ਬੇਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਮੇਰੀ ਆਪਣੀ ਇੰਡਸਟਰੀ ਦੇ ਵਿੱਚ, ਚਾਹੇ ਕੋਈ ਫੌਜ ਹੋਵੇ, ਚਾਹੇ ਪੁਲਿਸ। ਆਪਾਂ ਦੇਖਦੇ ਹਾਂ ਕਿਰਨ ਬੇਦੀ ਸਭ ਤੋਂ ਪਹਿਲੀ ਆਈਪੀਐਸ ਅਫਸਰ ਰਹੀ, ਉਸ ਤੋਂ ਬਾਅਦ ਕਿੰਨੇ ਆਈਪੀਐਸ ਬੇਟੀਆਂ ਬਣੀਆਂ। ਸੋ ਅੱਜ ਸਾਡੇ ਸਮਾਜ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਬੇਟੀਆਂ ਨੂੰ ਹੁਣ ਬੇਟਿਆਂ ਵਾਂਗੂ ਓਪਰਚੁਨਿਟੀ ਦੇਣੀ ਚਾਹੀਦੀ, ਮੌਕਾ ਦੇਣਾ ਚਾਹੀਦਾ ਅੱਗੇ ਵਧਣ ਦਾ। ਔਰ ਉਹਨਾਂ 'ਚ ਪੂਰੀ ਖਮਤਾ ਔਰ ਪੂਰੀ ਯੋਗਤਾ ਹੈ, ਉਹ ਕਿਸੇ ਲਿਹਾਜ਼ ਨਾਲ ਵੀ ਬੇਟਿਆਂ ਤੋਂ ਘੱਟ ਨਹੀਂ ਹੈ।
ਮਾਈਕ ਲੱਗਿਆ?
ਹਾਂਜੀ, ਮਾਈਕ ਲੱਗਿਆ, ਬੋਲੋ ਤੁਸੀਂ 2 ਮਿੰਟ।
ਮੈਡਮ, ਅੱਜ ਤੁਸੀਂ ਧੂਰੀ ਪਹੁੰਚੇ ਹੋ ਕੌਮਾਂਤਰੀ ਲੋਹੜੀ ਦਿਵਸ ਤੇ ਜੀ।
ਨਹੀਂ, ਕੌਮਾਂਤਰੀ ਲੋਹੜੀ ਦਿਵਸ ਨਾਲੋਂ ਵਧੀਆ ਮੈਨੂੰ ਇਹ ਲੱਗਿਆ ਕਿ ਇਹ ਵਰਲਡ ਡਾਟਰਸ ਡੇ ਹੈ, ਕਿਉਂਕਿ ਲੋਹੜੀ ਹਮੇਸ਼ਾ ਇਹ ਲੱਗਦਾ ਸੀ ਕਿ ਜਦੋਂ ਕੋਈ ਮੁੰਡਾ ਜੰਮਦਾ ਉਹਦੇ ਨਾਲ ਜੁੜੀ ਹੋਈ ਹੈ। ਚਲੋ ਮੈਨੂੰ ਇਹ ਲੱਗਦਾ ਕਿ ਘਰ ਦੇ ਵਿੱਚ ਜਿੰਨੇ ਜ਼ਰੂਰੀ ਮੁੰਡੇ ਉਨੇ ਜ਼ਰੂਰੀ ਕੁੜੀਆਂ ਨੇ। ਮੈਂ ਵਧਾਈ ਦਿੰਦੀ ਹਾਂ ਪਰਿਵਰਤਨ ਇਸ ਸੰਸਥਾ ਨੂੰ, ਕਿਉਂਕਿ ਇਹਨਾਂ ਨੇ ਇਕੱਲਾ ਇਹੀ ਉਦਮ ਨਹੀਂ ਕੀਤਾ ਕਿ ਡਾਟਰਸ ਡੇ ਮਨਾ ਰਹੇ ਆ ਇਹਨਾਂ। ਮੈਂ ਹੁਣੇ ਪੜ੍ਹ ਕੇ ਹਟੀ ਹਾਂ ਜਾਂ ਮੇਰਾ ਸੰਦੀਪ ਜੋਤ ਡਾਕਟਰ ਨਾਲ ਵਾਹ ਪਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਸਾਡੀ ਸੰਸਥਾ ਹੈ ਕੀ ਕੀ ਕੰਮ ਕਰ ਰਹੀ ਹੈ, ਸਮਾਜ ਦੇ ਵਿੱਚ ਜਿੰਨੀਆਂ ਵੀ ਕੁਰੀਤੀਆਂ ਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਸੁਧਾਰ ਲਈ ਅਸੀਂ ਕਿੰਨਾ ਕੁ ਐਫਰਟ ਕਰ ਰਹੇ ਹਾਂ। ਇਹ ਸੰਸਥਾ ਉਸ ਤਰੀਕੇ ਲਈ ਬਣੀ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਮੈਂ ਖੁਦ ਵੀ ਮੇਰੀ ਇੱਕ ਸੋਚ ਇਹੋ ਜਿਹੀ ਹੈ ਕਿ ਜੇ ਅਸੀਂ ਧਰਤੀ ਤੇ ਪੈਦਾ ਹੋਏ ਹਾਂ ਤਾਂ ਸਾਡਾ ਫਰਜ਼ ਸਿਰਫ ਆਪਣੇ ਪਰਿਵਾਰ ਤੱਕ ਹੀ ਨਹੀਂ, ਸਾਡਾ ਫਰਜ਼ ਧਰਤੀ ਮਾਂ ਦਾ ਕਰਜ਼ਾ ਅਸੀਂ ਤਾਂ ਹੀ ਉਤਾਰ ਸਕਦੇ ਹਾਂ, ਜਾਂ ਆਪਣੀ ਮਾਂ ਦਾ ਕਰਜ਼ਾ ਵੀ ਅਸੀਂ ਤਾਂ ਉਤਾਰ ਸਕਦੇ ਹਾਂ, ਜਾਂ ਜੇ ਅਸੀਂ ਕਿਸੇ ਬਾਣੀ ਨੂੰ, ਕਿਸੇ ਧਰਮ ਨੂੰ ਵੀ ਮੰਨਦੇ ਹਾਂ, ਉਨੀ ਦੇਰ ਆਪਣੇ ਆਪ ਲਈ ਜਿਉਣਾ ਮਾਇਨੇ ਨਹੀਂ ਰੱਖਦਾ ਜਿੰਨੀ ਦੇਰ ਅਸੀਂ ਦੂਜਿਆਂ ਲਈ ਕੁਝ ਕਰ ਨਹੀਂ ਜਾਂਦੇ। ਜਿਵੇਂ ਆਮ ਗੁਰਬਾਣੀ ਵਿੱਚ ਵੀ ਲਿਖਿਆ ਹੈ, ਜਬ ਹਮ ਆਏ ਜਗਤ ਮੇਂ ਜਗ ਹਸਾ ਹਮ ਰੋਏ, ਐਸੀ ਕਰਨੀ ਕਰ ਚਲੋ ਹਮ ਹਸੇ ਜਗ ਰੋਏ। ਕਿਸੇ ਬੰਦੇ ਦੇ ਜਾਣ ਤੋਂ ਬਾਅਦ ਜਦੋਂ ਦੁਨੀਆ ਉਹਦੇ ਲਈ ਰੋਂਦੀ ਹੈ, ਇਹਦਾ ਮਤਲਬ ਉਹਨੇ ਕੋਈ ਚੰਗਾ ਕਰਮ ਕਰਿਆ। ਮੈਨੂੰ ਇਹ ਲੱਗਦਾ ਹੈ ਕਿ ਧਰਤੀ ਦੀਆਂ ਜਿੰਨੀਆਂ ਔਰਤਾਂ ਨੇ, ਜਿੰਨੀਆਂ ਮਾਵਾਂ ਨੇ, ਜਿੰਨੀਆਂ ਧੀਆਂ ਨੇ, ਜੇ ਧਰਤੀ ਤੇ ਉਹਨਾਂ ਦਾ ਸਤਿਕਾਰ ਨਹੀਂ ਤਾਂ ਧਰਤੀ ਦੀ ਖੂਬਸੂਰਤੀ ਵੀ ਖਤਮ ਹੋ ਜਾਊਗੀ। ਸੋ ਮੈਂ ਵਧਾਈ ਦਿੰਦੀ।
ਮੈਡਮ, ਸਮਾਜ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਸਮਾਜ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਾਨੂੰ ਵੀ ਦੇਣ ਆ ਸਮਾਜ ਦੀ। ਬਸ ਮੈਂ ਇੱਕੋ ਅੱਜ ਵਰਲਡ ਡਾਟਰਜ਼ ਡੇ ਤੇ ਇਹੀ ਕਹੂੰਗੀ ਕਿ ਕਈ ਵਾਰੀ ਔਰਤਾਂ ਵੀ ਆਪਣੀ ਹੋਂਦ ਨੂੰ ਪਛਾਣ ਨਹੀਂ ਸਕਦੀਆਂ। ਮੈਨੂੰ ਇਹ ਲੱਗਦਾ ਕਿ ਸਾਡੇ ਹੱਕ ਕਿਸੇ ਨੇ ਸਾਨੂੰ ਪਰੋਸ ਕੇ ਨਹੀਂ ਦੇਣੇ, ਸਾਨੂੰ ਆਪਣੇ ਆਪ ਦੇ ਵਿੱਚ ਇੰਨੇ ਸਿਆਣੇ ਹੋਣਾ ਪਊਗਾ ਕਿ ਸਮਾਜ ਦੀ ਇਹ ਬਣਦੀ ਲੋੜ ਬਣ ਜੇ ਕਿ ਉਹਨਾਂ ਨੂੰ ਇਹ ਵਰਲਡ ਜਿਹੜੇ ਡਾਟਰਜ਼ ਡੇ ਆ ਹਰ ਘਰ ਦੇ ਵਿੱਚ ਮਨਾਉਣ ਲਈ ਮਜਬੂਰ ਹੋ ਜਾਣ। ਤੇ ਹੁਣ ਦੁਨੀਆ ਬਹੁਤ ਬਦਲ ਗਈ, ਸਾਇੰਸ ਦਾ ਯੁੱਗ ਹੈ। ਮੈਂ ਦੇਖਦੀ ਹਾਂ ਜਿਹੜੀਆਂ ਕੁੜੀਆਂ ਜਾਂ ਔਰਤਾਂ ਹਰ ਫੀਲਡ ਦੇ ਵਿੱਚ ਅੱਗੇ ਨੇ। ਮੈਂ ਆਪ ਇੱਕ ਔਰਤ ਹਾਂ, ਮੈਨੂੰ ਮਾਣ ਹੈ ਕਿ ਮੈਂ ਔਰਤ ਹਾਂ। ਮੈਨੂੰ ਕਦੇ ਨਹੀਂ ਹੋਇਆ ਕਿ ਹਾਏ ਮੈਂ ਮੇਲ ਕਿਉਂ ਨਹੀਂ। ਇਹ ਕੁਦਰਤ ਦੀ ਦੇਣ ਹੈ, ਮੇਲ ਫੀਮੇਲ ਕੁਦਰਤ ਦੀ ਰਚਨਾ, ਕੁਦਰਤੀ ਰਚਨਹਾਰੀ ਹੈ। ਪਰ ਅਸੀਂ ਜਿਸ ਰੂਪ ਦੇ ਵਿੱਚ ਹਾਂ, ਸਾਨੂੰ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ ਤੇ ਮੈਨੂੰ ਆਪਣੇ ਆਪ ਤੇ ਮਾਣ ਹੈ। ਮੈਂ ਸਮਾਜ ਦੀ ਹਰ ਔਰਤ, ਹਰ ਬੱਚੀ, ਹਰ ਧੀ, ਹਰ ਮਾਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਤੁਸੀਂ ਆਪਣੇ ਆਪ ਤੇ ਮਾਣ ਕਰੋ ਕਿ ਅਸੀਂ ਇੱਕ ਔਰਤ ਹਾਂ।